ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੰਗਤ ਜੀ, ਇਸ ਤੇ ਆਪਾਂ ਕੁਝ ਵਿਚਾਰਾਂ ਕਰਨੀਆਂ ਨੇ। ਅਕਬਰ ਪਾਤਸ਼ਾਹ ਜੀ ਆਪਣਾ ਦਰਬਾਰ ਹਰ ਰੋਜ਼ ਲਗਾਉਂਦੇ ਸਨ, ਜਿਸ ਵਿੱਚ ਵਿਚਾਰਾਂ ਹੁੰਦੀਆਂ, ਸਵਾਲ ਜਵਾਬ ਪੁੱਛੇ ਜਾਂਦੇ। ਉਹਨਾਂ ਦਾ ਜੋ ਸਭ ਤੋਂ ਵਿੱਦਿਆਵਾਨ ਵਜ਼ੀਰ ਸੀ ਬੀਰਬਲ, ਜਿਸ ਨੂੰ ਦੇਵੀ ਦਾ ਬਲ ਸੀ। ਇੱਕ ਦਿਨ ਅਕਬਰ ਪਾਤਸ਼ਾਹ ਨੇ ਉਸ ਨੂੰ ਤਿੰਨ ਸਵਾਲ ਪੁੱਛੇ ਕਿ ਬੀਰਬਲ, ਇਹਨਾਂ ਤਿੰਨਾਂ ਸਵਾਲਾਂ ਦਾ ਤੁਸੀਂ ਉੱਤਰ ਦਿਓ। ਮੇਰੇ ਮਨ ਵਿੱਚ ਇਹ ਵਿਚਾਰਾਂ ਨੇ ਕਿ ਇਸ ਦਾ ਉੱਤਰ ਸਾਨੂੰ ਮਿਲੇ। ਪਹਿਲਾ ਸਵਾਲ ਕੀਤਾ ਕਿ ਸਭ ਤੋਂ ਚੰਗਾ ਜਲ ਕਿਹੜਾ ਹੈ? ਦੂਸਰਾ ਸਵਾਲ, ਕਿਹੜਾ ਫਲ ਸਭ ਤੋਂ ਮਿੱਠਾ ਹੈ? ਤੀਸਰਾ, ਕੌਣ ਬਲ ਸਭ ਤੋਂ ਵੱਡਾ ਹੈ? ਭਾਵ ਕਿ ਕਿਹੜਾ ਬਲ ਹੈ ਜੋ ਸਭ ਤੋਂ ਵੱਡਾ ਹੈ? ਬੀਰਬਲ ਜੀ ਨੇ ਕਾਫੀ ਸੋਚ ਵਿਚਾਰਾਂ ਤੋਂ ਬਾਅਦ ਅਕਬਰ ਪਾਤਸ਼ਾਹ ਨੂੰ ਉਹਨਾਂ ਸਵਾਲਾਂ ਦੇ ਉੱਤਰ ਦਿੱਤੇ ਕਿ ਸਭ ਤੋਂ ਚੰਗਾ ਜਲ ਕਿਹੜਾ ਹੈ? ਇਸ ਦਾ ਉੱਤਰ ਦਿੱਤਾ ਕਿ ਗੰਗਾ ਜਲ ਅੰਮ੍ਰਿਤ ਦੇ ਸਮਾਨ ਹੈ। ਦੂਸਰਾ ਸਵਾਲ, ਕਿਹੜਾ ਫਲ ਸਭ ਤੋਂ ਮਿੱਠਾ ਹੈ? ਬੀਰਬਲ ਨੇ ਉਸ ਦਾ ਉੱਤਰ ਦਿੱਤਾ ਕਿ ਅੰਬ ਦਾ ਫਲ ਹੈ ਜੋ ਸਭ ਤੋਂ ਮਿੱਠਾ ਹੈ। ਤੀਸਰਾ ਸੀ, ਕੌਣ ਬਲ ਸਭ ਤੋਂ ਵੱਡਾ ਹੈ? ਬੀਰਬਲ ਨੇ ਕਿਹਾ ਕਿ ਆਪਣੀਆਂ ਬਾਹਾਂ ਦਾ ਬਲ ਹੈ ਜੋ ਸਭ ਤੋਂ ਵੱਡਾ ਹੈ। ਬੀਰਬਲ ਨੇ ਇਸ ਤਰ੍ਹਾਂ ਇਹ ਰਾਜੇ ਨੂੰ ਉੱਤਰ ਦਿੱਤੇ, ਪਰ ਅਕਬਰ ਪਾਤਸ਼ਾਹ ਇਹ ਉੱਤਰ ਸੁਣ ਕੇ ਪ੍ਰਸੰਨ ਨਾ ਹੋਇਆ। ਉਸਨੇ ਉਸਦੇ ਜੋ ਉੱਤਰ ਸੀ ਪਸੰਦ ਨਾ ਕੀਤੇ। ਫਿਰ ਉਹ ਕੀ ਬੀਰਬਲ ਨੇ ਕੀ ਕੀਤਾ? ਕੋਈ ਇੱਕ ਸੰਤਾਂ ਦੀ ਦਾਸੀ ਕੋਲ ਗਿਆ। ਉਸ ਤੋਂ ਇਹ ਸਵਾਲਾਂ ਦੇ ਉੱਤਰ ਮੰਗੇ ਜੋ ਅਕਬਰ ਪਾਤਸ਼ਾਹ ਨੇ ਬੀਰਬਲ ਤੋਂ ਪੁੱਛੇ ਸਨ।
ਤਾਂ ਉਸ ਦਾਸੀ ਨੇ ਜੋ ਸਵਾਲਾਂ ਦੇ ਜਵਾਬ ਦਿੱਤੇ, ਉਹ ਸਨ ਕਿ ਸਭ ਤੋਂ ਚੰਗਾ ਜਲ ਕਿਹੜਾ ਹੈ? ਦਾਸੀ ਨੇ ਦੱਸਿਆ ਕਿ ਬੱਦਲਾਂ ਦਾ ਜਲ ਹੈ ਜੋ ਸਭ ਤੋਂ ਉੱਤਮ ਹੈ, ਲਾਭਦਾਇਕ ਹੈ, ਜਿਹੜਾ ਸਮੁੰਦਰ ਵਿੱਚੋਂ ਨਿਕਲ ਕੇ ਮਿੱਠਾ ਹੋ ਕੇ ਖੇਤੀਆਂ ਨੂੰ ਹਰਾ ਕਰਦਾ ਹੈ, ਸਾਰੇ ਜੀਵਨ ਨੂੰ ਹਰਾ ਭਰਾ ਬਣਾਉਂਦਾ ਹੈ। ਦੂਸਰਾ ਸਵਾਲ ਸੀ, ਕਿਹੜਾ ਫਲ ਸਭ ਤੋਂ ਮਿੱਠਾ ਹੈ? ਉਸਨੇ ਉੱਤਰ ਦਿੱਤਾ ਕਿ ਪੁੱਤਰ ਵਰਗਾ ਹੋਰ ਕੋਈ ਫਲ ਮਿੱਠਾ ਨਹੀਂ ਹੋ ਸਕਦਾ, ਕਿ ਜੋ ਸਭ ਤੋਂ ਫਲ ਮਿੱਠਾ ਹੈ ਉਹ ਪੁੱਤਰ ਦਾ ਹੈ, ਕਿਉਂਕਿ ਪੁੱਤਰ ਇੱਕ ਨਿਸ਼ਾਨ ਹੈ। ਤੀਸਰਾ ਜੋ ਸਵਾਲ ਸੀ ਉਹਨਾਂ ਦਾ, ਆਪਣੀਆਂ ਬਾਹਾਂ ਦਾ ਬਲ ਸਭ ਤੋਂ ਵੱਡਾ ਹੈ, ਬੀਰਬਲ ਨੇ ਦੱਸਿਆ ਸੀ। ਪਰ ਜੋ ਦਾਸੀ ਨੇ ਉਸ ਦਾ ਉੱਤਰ ਦਿੱਤਾ, ਉਸ ਨੇ ਕਿਹਾ ਕਿ ਬੁੱਧੀ ਦਾ ਬਲ ਹੈ ਜੋ ਸਭ ਤੋਂ ਵੱਡਾ ਹੈ। ਬੁੱਧੀ ਦਾ ਬਲ ਸਭ ਤੋਂ ਵੱਡਾ ਹੈ। ਜਿਸ ਨੇ ਬੁੱਧੀ ਤੋਂ ਕੰਮ ਲੈ ਲਿਆ, ਵਿਚਾਰ ਲਿਆ, ਉਸ ਨਾਲ ਆਪਣੇ ਕੰਮ ਕੀਤੇ, ਉਹ ਫਲ, ਉਹ ਜੋ ਬਲ ਹੈ ਸਭ ਤੋਂ ਵੱਡਾ ਹੈ। ਅਕਬਰ ਪਾਤਸ਼ਾਹ ਜੀ ਨੂੰ ਇਹ ਉੱਤਰ ਬਹੁਤ ਪਸੰਦ ਆਏ ਤੇ ਖੁਸ਼ ਹੋਇਆ। ਉਸ ਵਿੱਦਿਆਵਾਨ ਲੜਕੀ ਨੂੰ ਉਸਨੇ ਬਹੁਤ ਸਾਰੇ ਇਨਾਮ ਦਿੱਤੇ, ਖੁਸ਼ੀ-ਖੁਸ਼ੀ ਉੱਥੋਂ ਵਿਦਾ ਕੀਤਾ। ਸੰਗਤ ਜੀ, ਵਿੱਦਿਆ ਵਿਚਾਰੀ ਤਾਂ ਪਰ ਪਰਉਪਕਾਰੀ। ਗੁਰਬਾਣੀ ਦਾ ਫਰਮਾਨ ਹੈ ਕਿ ਵਿੱਦਿਆ ਪ੍ਰਾਪਤ ਕਰਕੇ ਜੋ ਮਨੁੱਖ ਦੂਜਿਆਂ ਨਾਲ ਭਲਾਈ ਕਰਨ ਵਾਲਾ ਹੋ ਗਿਆ, ਤਾਂ ਹੀ ਸਮਝੋ ਕਿ ਉਹ ਵਿੱਦਿਆ ਪਾ ਕੇ ਵਿਚਾਰਵਾਨ ਬਣੇਗਾ। ਇਹ ਨਹੀਂ ਹੈ ਵੀ ਆਪਾਂ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਉਸ ਦਾ ਕੋਈ ਮਤਲਬ ਨਹੀਂ ਨਿਕਲਦਾ। ਜੇਕਰ ਵਿੱਦਿਆ ਨੂੰ ਵਿਚਾਰਾਂਗੇ, ਵਿਚਾਰਵਾਨ ਬਣਾਂਗੇ, ਤਾਂ ਹੀ ਇਸ ਦਾ ਫਲ ਮਿੱਠਾ ਮਿਲਣਾ ਹੈ, ਤਾਂ ਹੀ ਆਪਾਂ ਨੂੰ ਇਹ ਇਹ ਫਲ ਹੈ ਜੋ ਕੰਮ ਆਉਣਾ ਹੈ। ਵਿੱਦਿਆ ਨੂੰ ਵਿਚਾਰੋ, ਪੜ੍ਹੋ, ਸੁਣੋ, ਸਭ ਨੂੰ ਸੁਣਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।